ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਦੇ ਮੇਨ ਬੱਸ ਸਟੈਂਡ ਚੌਂਕ ਦੇ ਵਿੱਚ ਖੜੇ ਆ। ਮੇਨ ਰੋਡ ਨਾਭਾ ਗੋਬਿੰਦਗੜ੍ਹ ਵਾਇਆ ਪਟਿਆਲਾ, ਤਿੰਨ ਸ਼ਹਿਰਾਂ ਨੂੰ ਜੋੜਦਾ ਇਹ ਰੋਡ, ਜਿਸ ਦੇ ਉੱਪਰ ਧਰਨਾ ਹੈ ਜਿਹੜਾ ਲੱਗਿਆ ਵਾ ਏ। ਅਕਸਰ ਇੱਥੇ ਧਰਨੇ ਲੱਗਦੇ ਰਹਿੰਦੇ ਨੇ। ਤੁਸੀਂ ਦੇਖ ਰਹੇ ਹੋ ਵੱਡੀਆਂ ਲਾਈਨਾਂ ਟਰੱਕਾਂ ਦੀਆਂ, ਗੱਡੀਆਂ ਦੀਆਂ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਹੋਣਗੀਆਂ। ਧਰਨੇ ਤੁਸੀਂ ਦੇਖੇ ਹੋਣੇ ਰੋਡਾਂ ਦੇ ਉੱਤੇ ਟਰੈਕਟਰ ਟਰਾਲੀਆਂ ਲਾ ਕੇ ਕਿਸਾਨ ਧਰਨੇ ਲਗਾਉਂਦੇ ਸੀ, ਪਰ ਇੱਥੇ ਟੈਕਸੀ ਡਰਾਈਵਰਾਂ ਵੱਲੋਂ ਪਰਮਿਟ ਵਾਲੀਆਂ ਗੱਡੀਆਂ ਲਗਾ ਕੇ ਰੋਡ ਜਾਮ ਕੀਤਾ ਗਿਆ। ਇਹ ਧਰਨਾ ਇਹ ਟੈਕਸੀ ਡਰਾਈਵਰਾਂ ਵੱਲੋਂ ਲਗਾਇਆ ਗਿਆ ਏ। ਸੋ ਤਿੰਨੇ ਰੋਡਾਂ ਦੇ ਉੱਤੇ ਇਸੇ ਤਰ੍ਹਾਂ ਗੱਡੀਆਂ ਖੜੀਆਂ ਨੇ, ਟ੍ਰੈਫਿਕ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਵੀਆਂ ਨੇ। ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਇੱਥੇ ਪਹੁੰਚਿਆ। ਗੱਲ ਕਰਨ ਦੇ ਲਈ ਟੈਕਸੀ ਯੂਨੀਅਨ ਦੇ ਜਿਹੜੇ ਨੁਮਾਇੰਦੇ ਨੇ ਉਹ ਥਾਣੇ ਪਹੁੰਚੇ ਹੋਏ ਨੇ। ਗੋਪਾਲ ਜੀ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ ਗੋਪਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਧਰਨੇ ਤੇ ਧਰਨਾ, ਠਾ ਧਰਨਾ?
ਧੰਨਵਾਦ ਆ ਟਿਵਾਣਾ ਸਾਹਿਬ। ਅਸੀਂ ਭਾਦਸੋਂ ਨੂੰ ਅਕਸਰ ਕਿਹਾ ਜਾਂਦਾ ਵੀ ਮਿੰਨੀ ਜੰਤਰ ਮੰਤਰ ਚੰਡੀਗੜ੍ਹ ਬਰੈਕਟ 'ਚ ਭਾਦਸੋਂ।
ਜੀ।
ਬਹੁਤ ਦੁੱਖ ਦੀ ਗੱਲ ਹੈ ਵੀ ਗੱਡੀਆਂ ਦਾ ਵਾਹਿਗੁਰੂ ਕਿਸੇ ਦਾ ਐਕਸੀਡੈਂਟ ਨਾ ਹੋਵੇ, ਚਲੋ ਅਚਨਚੇਤ ਹੋ ਜਾਂਦਾ ਐਕਸੀਡੈਂਟ, ਪਰ ਜਿਹੜੀ ਇਹ ਕੱਲ੍ਹ ਦੀ ਘਟਨਾ ਹੈ ਇਹ ਕੋਈ ਐਕਸੀਡੈਂਟ ਨਹੀਂ, ਨਾਰਮਲ ਦੋਏ ਕਾਰਾਂ ਆਪਸ ਵਿੱਚ ਮਤਲਬ ਖਾਈ ਗਈਆਂ।
ਹੂੰ ਜੀ।
ਜੇ ਤੁਸੀਂ ਆ ਉਰੋਂ ਦੁਕਾਨ ਤੋਂ ਲੈ ਕੇ ਕਿਸੇ ਉਹ ਤੋਂ ਸੌ ਰੁਪਏ ਦਾ ਕੰਪਾਊਂਡ ਉਹ ਲਿਆ ਕੇ ਚੰਗੀ ਤਰ੍ਹਾਂ ਰਗੜ ਦੋਗੇ ਤਾਂ ਜਿਹੜੀ ਇਹ ਗੱਡੀ ਬਾਉਣ ਇਹਨਾਂ ਨੇ ਖੜੇ ਹੀ ਵੀ ਆ ਥਾਣੇ 'ਚ, ਤਾਂ ਉਹ ਲੈ ਜਾਊਗਾ, ਮਤਲਬ ਵੀ ਸਾਫ਼ ਹੋ ਜੂ।
ਹੂੰ ਅੱਛਾ, ਉਹ ਸਹੀ ਹੋ ਜੂਗੀ।
ਹਾਂ, ਉਹ ਸਹੀ ਹੋ ਜੂ। ਚੱਲ ਜੇ ਜ਼ਿਆਦਾ ਮਾੜਾ ਮੋਟਾ ਕੋਈ ਜਾਣੀ ਮੇਜਰ ਮੇਜਰ ਐਕਸੀਡੈਂਟ ਨਹੀਂ, ਡੈਂਟਿੰਗ ਪੈਂਟਿੰਗ ਦੀ ਵੀ ਲੋੜ ਨਹੀਂ ਜੀ।
ਡੈਂਟਿੰਗ ਪੈਂਟਿੰਗ ਹੋ ਜੂ ਮਾੜੀ ਮੋਟੀ। ਹੂੰ
ਵੀ ਜਦ ਇਹ ਗੱਡੀ ਦੀ ਐ ਨਾਰਮਲ ਗੱਲ ਹੈ ਤਾਂ ਦੂਸਰੀ ਗੱਡੀ ਦਾ ਵੀ ਇੱਕਣੇ ਹੋਊ।
ਹੂੰ
ਚਲੋ ਉਹ ਵਿਅਕਤੀ ਨੇ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ।
ਕੌਣ ਨੇ ਜੀ ਉਹ ਵਿਅਕਤੀ?
ਉਹ ਕੋਈ ਚੇਅਰਮੈਨ ਕਹਿੰਦੇ ਨੇ ਆ ਰਾਮਗੜ੍ਹ ਪਿੰਡ ਦਾ ਸ਼ਾਇਦ ਦੀਪਾ ਜਾਂ ਉਹਦਾ ਕੀ ਨਾਮ ਹੈ ਜੀ।
ਜੀ, ਜੀ।
ਤੇ ਉਹਨੇ ਰਿਵਾਲਵਰ ਵੀ ਆਏ ਉਹਦੇ ਲਾਇਆ ਵਾ ਤੀ।
ਹੂੰ
ਇਹਨੂੰ ਦੇਖੋ ਉਹਨੇ ਨਾਮ ਨਹੀਂ ਲਿਆ ਜਾਣੀ, ਇਹਨੂੰ ਦਿਖਾਈ ਗਿਆ ਵੀ ਮੇਰੇ ਰਿਵਾਲਵਰ ਵੀ ਮੇਰੇ ਕੋਲ ਹੈ।
ਅੱਛਾ।
ਤਕਰੀਬਨ ਜਿੰਨੇ ਬੰਦੇ ਬੈਠੇ ਆ ਪੰਜ ਸੱਤ ਬੰਦਿਆਂ ਕੋਲ ਹੋਣਗੇ, ਪਰ ਇਹ ਦਿਖਾਵੇ ਦੀ ਚੀਜ਼ ਨਹੀਂ, ਇਹ ਲੁਕਾਉਣ ਦੀ, ਇਹ ਪਰਦੇ ਦੀਆਂ ਚੀਜ਼ਾਂ ਨੇ ਇਹ।
ਹੂੰ
ਚਲੋ ਇਹਨੂੰ ਰਿਵਾਲਵਰ ਦਿਖਾਈ ਗਿਆ, ਇਹਨੂੰ ਧਮਕੀਆਂ ਦੇਈ ਗਿਆ, ਇਹਨੂੰ ਗਾਲ ਗਲੋਚ, ਇਹਨੂੰ ਜਿੰਨਾ ਕੁਛ ਉਹ ਕਰ ਸਕਦਾ ਸੀ ਕਰਿਆ ਉਹਨੇ।
ਨਹੀਂ, ਇੰਨੀ ਕੁ ਗੱਡੀ ਲੱਗਣ ਦੇ ਕਾਰਨ ਇੰਨਾ ਕੁਛ ਜੀ?
ਉਹਦਾ ਹਾਂਜੀ ਹਾਂ, ਮੈਂ ਉਹ ਨਸ਼ਾ ਸਰਕਾਰ ਦਾ ਨਸ਼ਾ।
ਨਸ਼ਾ ਕਾਹਦਾ ਜੀ?
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਸਾਡੇ ਦੇਸ਼ ਦੇ ਬਹੁਤ ਵੱਡਾ ਸਤਿਕਾਰਯੋਗ ਰੁਤਬਾ ਹੁੰਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ।
ਹੂੰ
ਸਾਡੀ ਪੰਜਾਬ ਦੀ ਯੋਧਾ ਧੀ ਤੀ, ਤੁਹਾਨੂੰ ਮੈਂ ਦੱਸਦਾ ਵੀ ਪੁਲਿਸ ਕਿੱਡਾ ਮਤਲਬ ਚਲਾ ਸਕਦੀ ਹੈ।
ਹੂੰ
ਉਹ ਭੈਣ ਦਾ ਨਾਮ ਸੀ ਬੀਬੀ ਕਿਰਨ ਬੇਦੀ।
ਹੂੰ
ਉਦੋਂ ਮੇਰਾ ਖਿਆਲ ਆ ਉਹ ਆਈ ਜੀ ਟ੍ਰੈਫਿਕ ਤੀ ਦਿੱਲੀ ਦੇ ਵਿੱਚ।
ਹੂੰ
ਤਾਂ ਉਹ ਦੇਸ਼ ਦੀ ਪ੍ਰਧਾਨ ਮੰਤਰੀ ਨੇ ਗੱਡੀ ਹੈ ਜਿਹੜੀ ਗਲਤ ਪਾਰਕਿੰਗ ਹੋ ਗਈ ਉਹਦੀ, ਮਤਲਬ ਉਹਨੂੰ ਜਾਣ ਕੇ ਕਰੀ ਜਾਣ ਜਾਣਪਣ ਅਣਜਾਣਪਣੇ 'ਚ ਹੋ ਗਈ ਹੋਣੀ।
ਹੂੰ ਹੂੰ
ਤੇ ਉਹ ਜਦ ਇਹ ਦੇ ਨੂੰ ਪਤਾ ਲੱਗਿਆ ਵੀ ਉਹ ਗੱਡੀ ਕਰਕੇ ਪ੍ਰਧਾਨ ਮੰਤਰੀ ਮੈਡਮ ਇੰਦਰਾ ਗਾਂਧੀ, ਉਸ ਕਾਰਨ ਆ ਕੇ ਉਹਨੇ ਆਈ ਜੀ ਨੇ ਉਹਦੀ ਗੱਡੀ ਬਾਉਂਡ ਕਰੀ ਪ੍ਰਧਾਨ ਮੰਤਰੀ ਦੀ, ਵੀ ਤੁਸੀਂ ਟ੍ਰੈਫਿਕ ਦੀ ਸਮੱਸਿਆ ਹੋ ਰਹੀ ਹੈ ਤੇ ਵੀ ਤੁਸੀਂ ਗਲਤ ਪਾਰਕਿੰਗ ਹੈ।
ਹੂੰ ਹੂੰ ਇਹ ਪਵਿੱਤਰ ਸੰਵਿਧਾਨ ਹੈ ਜੀ ਸਾਡਾ, ਪਵਿੱਤਰ ਕਾਨੂੰਨ ਆ।
ਹਾਂ, ਉਹ ਸੰਵਿਧਾਨ ਨੂੰ ਸਤਿਕਾਰ।
ਹੂੰ
ਉਹ ਪ੍ਰਧਾਨ ਮੰਤਰੀ ਨੇ ਕਿਹਾ ਵੀ ਠੀਕ ਹੈ, ਵੀ ਤੁਸੀਂ ਆਪਦਾ ਵਰਕ ਕਰੋ, ਵੀ ਕੋਈ ਗੱਲ ਨਹੀਂ, ਮੇਰੀ ਗੱਡੀ ਗਲਤ ਤੀ, ਤੁਸੀਂ ਇਹ ਬਾਉਂਡ ਕਰਤੀ, ਵੀ ਠੀਕ ਹੈ ਗੱਲ, ਵੀ ਅਸੀਂ ਸੰਵਿਧਾਨ ਨੂੰ ਸਲੂਟ ਕਰਦੇ ਹਾਂ।
ਹੂੰ ਹੂੰ
ਪਰ ਇਹ ਇੱਥੇ ਚੇਅਰਮੈਨ ਆ ਜਿਹੜਾ ਆਪਣੇ ਉਰੇ ਦਾ, ਜਿਹਤੇ ਵਿਜੀਲੈਂਸ ਦਾ ਪਰਚਾ ਹੋਇਆ ਵਾ।
ਵਿਜੀਲੈਂਸ ਦਾ ਪਰਚਾ ਜੀ?
ਹਾਂ ਜੀ ਹਾਂ, ਵਿਜੀਲੈਂਸ ਦਾ, ਉਹ ਡਿਟੇਲ ਤੁਹਾਨੂੰ ਦੱਸਾਂਗੇ।
ਹੂੰ
ਉਹ ਵੀ ਪਰਚਾ ਮਤਲਬ ਧਰਨਾ ਸ਼ਾਇਦ ਛੇਤੀ ਲੱਗੇ ਇਹਨੂੰ ਅਰੈਸਟ ਕਰਨ ਵਾਸਤੇ।
ਅੱਛਾ ਜੀ।
ਚਲੋ ਉੱਥੇ ਬੰਦੇ ਨੇ ਜਦੇ ਥਾਣੇ ਫੋਨ ਕਰਿਆ, ਇੱਥੋਂ ਸਾਡੇ ਮੁਲਾਜ਼ਮ ਜਿਹੜੇ ਗਏ।
ਹੂੰ
ਦੇਖੋ, ਜ਼ਿਆਦਾ ਐਕਸੀਡੈਂਟ ਹੋ ਜਾਂਦਾ ਤਾਂ ਦੋਏ ਵਹੀਕਲ ਬਾਉਂਡ ਹੁੰਦੇ ਨੇ, ਦੋਏ ਵਹੀਕਲ ਬਾਉਂਡ ਹੁੰਦੇ ਨੇ।
ਹੂੰ
ਜਿਹੜਾ ਉੱਨੀ ਸੌ ਅਠਾਸੀ ਦੀ ਸਾਡੀ ਟਰਾਂ ਇਹਦੀ ਟਰਾਂਸਪੋਰਟ ਦੀ ਧਾਰਾ, ਦੋਏ ਗੱਡੀਆਂ ਬਾਉਂਡ ਤੇ ਦੋਏ ਡਰਾਈਵਰਾਂ ਨੂੰ ਬਿਠਾ ਲਿਆ ਜਾਂਦਾ।
ਪਰ ਅਸੀਂ ਉੱਦਾਂ ਗੱਲ ਕੀਤੀ ਜੀ, ਜਿਹੜਾ ਡਿਊਟੀ ਅਫਸਰ ਸੀਗਾ, ਰਿਕਾਰਡਿੰਗ ਨਹੀਂ ਕੀਤੀ, ਉੱਦਾਂ ਗੱਲ ਕੀਤੀ ਜਾ ਕੇ ਵੀ ਕੀ ਮਸਲਾ ਤੁਸੀਂ ਨਿਬੇੜ ਦਿਓ। ਉਹ ਕਹਿੰਦੇ ਜੀ ਨਿਬੜ ਜੂਗਾ ਸਵੇਰੇ। ਮਹਾ ਜੀ ਉਹ ਕਹਿੰਦੇ ਨੇ ਉਹਨਾਂ ਦੀ ਗੱਡੀ ਭੇਜਤੀ, ਉਹ ਕਹਿੰਦੇ ਜੀ ਮਦਈ ਦੀ ਗੱਡੀ ਤਾਂ ਭੇਜ ਹੀ ਸਕਦੇ ਆ।
ਬਿਲਕੁਲ ਗਲਤ ਹੈ ਇਹ ਗੱਲ ਜੀ।
ਹੂੰ
ਇੱਕ ਨਾ ਬਹੁਤ ਦੇਰ ਦੀ ਗੱਲ ਹੈ, ਇੱਕ ਰੱਖੜੇ ਐਕਸੀਡੈਂਟ ਹੋਇਆ ਸੀ।
ਹੂੰ
ਉਹ ਬੱਸ ਆਰ ਮਤਲਬ ਕਾਰ ਦਾ ਐਕਸੀਡੈਂਟ ਹੋਇਆ ਸੀ ਤੇ ਜਿਹੜੀ ਗਲਤੀ ਤੀ ਉਹ ਵਿੱਚ ਕਹਿੰਦੀ ਬੱਸ ਵਾਲੇ ਦੀ ਆ ਜਾਂ ਉਹਦੇ ਵਾਲੀ ਆ।
ਹੂੰ
ਉਹ ਜਿਹੜਾ ਕਲੇਮ ਵੀ ਉਹ ਕਾਰ ਤੇ ਪਿਆ ਸੀ, ਟਰੈਕਸ ਕਾਰ ਤੀ, ਸ਼ਾਇਦ ਲੰਗ ਪਿੰਡ ਦੀ ਤੀ।
ਹੂੰ
ਬੰਦੇ ਵੀ ਪੰਜ ਛੇ ਮੌਤਾਂ ਮਤਲਬ ਹੋ ਗਈਆਂ ਤੀਆਂ।
ਹੂੰ
ਪਰ ਇਹ ਤਾਂ ਦੋਏ ਕਾਰਾਂ ਆਪਸ ਵਿੱਚ ਨਾਰਮਲ ਟਕਰਾਈਆਂ ਨੇ। ਵਾਹਿਗੁਰੂ ਨੇ ਉਹਦਾ ਵੀ ਪਰਿਵਾਰ ਦੀ ਵਿੱਚ ਇਹ ਪਤਾ ਨਹੀਂ ਕੌਣ ਤੀ, ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਚਲੋ ਬੰਦਾ ਤਾਕਤਵਰ ਤੀ ਪੂਰਾ। ਐਂ ਤਾਂ ਹੁਣ ਮੈਡਮ ਇੰਦਰਾ ਗਾਂਧੀ ਉਹਨੂੰ ਆਈ ਜੀ ਨੂੰ ਉਸੇ ਟਾਈਮ ਸਸਪੈਂਡ ਕਰ ਸਕਦੀ ਤੀ, ਉਹ ਐਡੀ ਤਾਕਤਵਰ ਤੀ, ਐਡੀ ਤਾਕਤਵਰ, ਪਰ ਉਹਨਾਂ ਨੇ ਸੰਵਿਧਾਨ ਨੂੰ ਸਲੂਟ ਕਰੀ।
ਹੂੰ ਹੂੰ
ਪਰ ਇੱਥੇ ਅਸੀਂ ਤਾਕਤ ਦੇ ਨਸ਼ੇ 'ਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਸ਼ੇ ਦੇ ਵਿੱਚ ਅਸੀਂ ਨੇ ਥਾਣੇ ਫੋਨ ਕਰਿਆ, ਉਹਨਾਂ ਨੇ ਚੇਅਰਮੈਨ ਸਾਹਿਬ ਨੇ ਦੋ ਮਿੰਟ 'ਚ ਉੱਥੇ ਪੁਲਿਸ ਵਗ ਗਈ। ਤਾਂ ਦਰਖਾਸਤ ਦੇ ਦਿਓ, ਛੇ ਛੇ ਮਹੀਨੇ ਕੋਈ ਪੁੱਛਦਾ ਨਹੀਂ, ਕਿਉਂ ਟਾਈਮ ਨਹੀਂ, ਪੁਲਿਸ ਬੀਜੀ ਇੰਨੀ ਹੈ, ਕੰਮੇ ਬਹੁਤ, ਮੁਲਾਜ਼ਮ ਵੀ ਘੱਟ ਨੇ।
ਹੂੰ ਹੂੰ ਮੁਲਾਜ਼ਮ ਵੀ ਘੱਟ ਨੇ ਜੀ। ਹੂੰ
ਆਪਾਂ ਕਈ ਵਾਰ ਗੁੱਸਾ ਕਰਨ ਲੱਗ ਜਾਂਦੇ ਹਾਂ ਪੁਲਿਸ ਦੇ, ਪੁਲਿਸ ਨੂੰ ਜਿੰਨੀਆਂ ਡਿਊਟੀਆਂ ਪੈਂਦੀਆਂ ਨੇ, ਹੋਰ ਪੁਲਿਸ ਦੀ ਵੀ ਜਾਣੀ ਬੱਸ ਹੋਈ ਰਹਿੰਦੀ ਹੈ। ਪਰ ਚਲੋ ਫਿਰ ਸਰਕਾਰ ਹੈ, ਰੂਲਿੰਗ ਪਾਰਟੀ, ਇੰਨੀ ਕੁ ਤਾਂ ਉਹਨਾਂ ਦੀ ਸੁਣਨੀ ਵੀ ਪੈਂਦੀ ਹੈ। ਪਰ ਅਸੀਂ ਰੂਲਿੰਗ ਪਾਰਟੀ ਦੇ ਅਸੀਂ ਵੀ ਰਹੇ ਹਾਂ, ਪਰ ਸਾਡੇ ਤੇ ਵੀ ਪਰਚੇ ਹੋਏ ਨੇ ਜੇ ਅਸੀਂ ਗਲਤੀਆਂ ਕਰੀਆਂ ਨੇ। ਉਹਨਾਂ ਨੇ ਫੋਨ ਕਰਿਆ ਜੀ, ਉਹ ਜਦੇ ਪੁਲਿਸ ਵਾਲੇ ਗਏ, ਉਹ ਮੁੰਡਾ ਕਾਰ ਵਾਲਾ ਕੀ ਨਾਮ ਉਹਦਾ, ਰਿਆਸਤ ਖਾਨ, ਉਹਨੂੰ ਆਰ ਉਹਦੀ ਗੱਡੀ ਨੂੰ ਥਾਣੇ ਲੈ ਆਏ।
ਹੂੰ
ਉਹਦਾ ਬੱਚਾ, ਉਹਦੀ ਮਾਤਾ ਜਿਹੜੀ ਦਿਹਾੜੀ ਕਰਦੀਆਂ ਨੇ ਵਿਚਾਰੀਆਂ, ਆਪਦੇ ਪਰਿਵਾਰ ਨੂੰ ਪਾਲਦੀਆਂ ਨੇ, ਉਹਦੇ ਘਰ ਦੇ, ਉਹਦੇ ਮਾਂ-ਬਾਪ ਤੇ ਹੋਰ ਕਾਰਾਂ ਵਾਲੇ ਆਪਣੇ ਉੱਥੇ ਹੀ ਪਹੁੰਚ ਗਏ ਵੀ ਚੱਲ ਦੋਵੇਂ ਧਿਰਾਂ ਨੂੰ ਬੁਲਾ ਲੈਣਗੇ, ਵੀ ਇਹ ਤਾਂ ਹਜ਼ਾਰਾਂ 'ਚ ਵੀ ਨਹੀਂ, ਚਲੋ ਊਂ ਤਾਂ ਚਾਹੇ ਇਹਨੂੰ ਲੱਖਾਂ ਦਾ ਕਹਿ ਦਿਓ, ਪਰ ਜਿਹੜੀ ਸਾਡੀ ਸਾਂਝੀ ਸਾਂਝ ਆ ਉਰੇ ਦਰਗਾਹਪੁਰ ਔਰ ਰਾਮਗੜ੍ਹ ਦੀ ਬੱਟ ਬੰਨਾ ਸਾਂਝਾ ਹੈ, ਦੋਹਾਂ ਦੀ ਮਤਲਬ ਬੱਟ ਹੈ ਜਿਹੜੀ ਸਾਂਝੀ ਹੈ, ਕੇਵਟਾਂ ਨਾਲ ਲੱਗਦੀਆਂ ਨੇ।
ਨਾਰਮਲ ਗੱਲ ਆ ਜੀ, ਨਿਬੜ ਜਾਣੀ। ਹੂੰ ਹੂੰ
ਤੁਸੀਂ ਤੁਹਾਨੂੰ ਵਾਹਿਗੁਰੂ ਨੇ ਐਡਾ ਸਤਿਕਾਰ ਦਿੱਤਾ, ਤੁਸੀਂ ਮਾਰਕੀਟ ਕਮੇਟੀ ਭਾਦਸੋਂ ਦੇ ਚੇਅਰਮੈਨ ਹੋ, ਜਿਹਦੇ ਅੰਡਰ ਮੇਰਾ ਖਿਆਲ ਆ ਵੀ ਤਿੰਨ ਚਾਰ ਮੰਡੀਆਂ, ਲੋਟ, ਹੱਲਾ, ਪਾਲੀਆ, ਇਹ ਗੱਡੀਆਂ ਚਾ ਮੰਡੀਆਂ ਚਾਰੇ ਪੰਜੇ ਇਹਨਾਂ ਦੇ ਅੰਡਰ ਪੈਂਦੀਆਂ ਨੇ। ਚੇਅਰਮੈਨ ਦਾ ਬਹੁਤ ਵੱਡਾ ਰੁਤਬਾ ਹੁੰਦਾ। ਇਹਨਾਂ ਦਾ ਕਹਿਣਾ ਵੀ ਕੋਈ ਨਾ ਸਾਡੀ ਭੈਣ ਭਰਾਓ ਤੁਸੀਂ, ਹੋ ਗਈ ਕੋਈ ਗੱਲ ਨਹੀਂ, ਪਰ ਇਹਨੇ ਪੂਰਾ ਉਹਨਾਂ ਨੂੰ ਧਮਕਾਇਆ, ਪੂਰੀ ਉਹਨਾਂ ਨੂੰ ਗਾਲੀ ਗਲਾਜ ਦਿੱਤੀ। ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਵੀ ਇੱਥੇ ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਬਹੁਤ ਇੱਥੇ ਮੁੱਖ ਮੰਤਰੀਆਂ ਦੀਆਂ, ਪ੍ਰਧਾਨ ਮੰਤਰੀਆਂ ਦੀਆਂ ਫੋਟੋ ਲੱਗੀਆਂ, ਜਿੱਦੇ ਚੋਣ ਜਿੱਤ ਜਾਂਦੇ ਨੇ ਦੂਈ ਪਾਰਟੀ ਤਾਂ ਉਹ ਜਦੇ ਕੂੜੇ ਦੇ ਤੁਹਾਨੂੰ ਉਹ ਤੋਂ ਮਿਲਣਗੀਆਂ, ਮਤਲਬ ਰੱਦੀ 'ਚ ਉਹਨਾਂ ਨੂੰ ਸਿੱਟ ਦਿੱਤਾ ਜਾਂਦਾ। ਇਹਨਾਂ ਦਾ ਸਾਲ ਰਹਿ ਗਿਆ ਆਮ ਆਦਮੀ ਪਾਰਟੀ ਦਾ। ਮੈਂ ਉਹਨੂੰ ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਜਿਹੜੇ ਹੰਕਾਰ ਦੀਆਂ ਇਹ ਨੇ, ਮਤਲਬ ਵੀ ਇਹ ਤੁਸੀਂ ਛੱਡ ਦਿਓ, ਵੀ ਇਹ ਪਬਲਿਕ ਨੇ ਤੁਹਾਨੂੰ ਸਿਰ ਤੇ ਬਿਠਾਇਆ, ਪਬਲਿਕ ਨੇ ਤੁਹਾਨੂੰ ਲਾ ਦੇਣਾ ਪੂਰਾ ਫੁੱਲ ਹੰਕਾਰ ਜੀ।
ਇਹ ਸਾਰਾ ਹੰਕਾਰ ਕਰਕੇ ਹੋ ਰਿਹਾ। ਫਿਰ ਆ ਲੋਕਾਂ ਦਾ ਕੀ ਕਸੂਰ ਹੈ ਜੀ ਜਿਹੜੇ ਸੜਕਾਂ ਤੇ ਖੱਜਲ ਖੁਆਰ ਹੋ ਰਹੇ ਨੇ?
ਲੋਕਾਂ ਲੋਕਾਂ ਇਹ ਵੀ ਦੰਨਾ ਜੀ ਮੈਂ, ਅਸੀਂ ਉਹ ਲੋਕ ਆ, ਮੇਰੇ ਵੀ ਰਿਸ਼ਤੇਦਾਰ ਖੜੇ ਨੇ ਇੱਥੇ ਧਰਨੇ 'ਚ, ਤੇ ਲੋਕਾਂ ਪਰ ਭਾਦਸੋਂ ਦੇ ਵਿੱਚ ਪਤਾ ਨਹੀਂ ਕੀ। ਅਸੀਂ ਪੁਲਿਸ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ ਇਹ ਸਿਸਟਮ ਚੱਲਦਾ ਨਹੀਂ, ਹੁਣ ਪਿੱਛੇ ਧਰਨਾ ਦਿੱਤਾ, ਮੁੰਡੇ ਦੀ ਡੈਥ ਹੋ ਗਈ ਜਿੰਦਲਪੁਰ, ਸਾਨੂੰ ਨਹੀਂ ਪਤਾ ਦੀ ਉਹ ਜਾਇਜ਼ ਨਜਾਇਜ਼ ਕੀ ਹੋਇਆ।
ਹੂੰ
ਉਹਨਾਂ ਨੇ ਵਿਚਾਰਿਆਂ ਨੇ ਅਰਜ਼ੀ ਦਿੱਤੀ ਵੀ ਤੁਸੀਂ ਜਦੇ ਯਾਰ ਕਾਰਵਾਈ ਕਰ ਦਿਓ। ਇਹਨਾਂ ਨੇ ਕਾਰਵਾਈ ਕਰਨ ਦੀ ਬਜਾਏ ਉੱਪਰ ਰੂਲਿੰਗ ਪਾਰਟੀ ਨੇ ਬਰਾਬਰ ਉਰੇ ਧਰਨਾ ਦੇਤਾ।
ਅੱਜ ਵੀ ਨਾ ਕੋਈ ਲਾ ਲੈਣ ਜੀ।
ਲਾਉਣਗੇ, ਸੌ ਪਰਸੈਂਟ ਲਾਉਣਗੇ।
ਹੂੰ
ਪਹਿਲਾਂ ਇੱਕ ਖਨੌੜੇ ਮਨਰੇਗਾ, ਜਿਹਦੇ ਵਿੱਚ ਮੈਂ ਛੇ ਦਿਨ ਜੇਲ੍ਹ ਵੀ ਜਾ ਕੇ ਆਇਆ, ਮੇਰੇ ਤੇ ਵੀ ਪਰਚਾ, ਉਹ ਮਨਰੇਗਾ ਵਾਲਿਆਂ ਦੇ ਨਾਲ ਇਹ ਧੱਕਾਸ਼ਾਹੀ ਕਰਦੇ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਧਰਨੇ ਮੁਜ਼ਾਹਰੇ ਕੀਤੇ, ਉਲਟਾ ਇਹਨਾਂ ਨੇ ਧਰਨਾ ਲਾ ਕੇ ਸਾਡੇ ਉਹ ਚਲੋ ਅੱਡ ਮੈਟਰ ਆ, ਕੋਈ ਗੱਲ ਨਹੀਂ। ਵੀ ਉਰੇ ਆ ਕੇ ਉਹਦੀ ਮਾਤਾ ਨੂੰ ਇੰਨਾ ਮਿਸਬਿਹੇਵ ਵੀ ਕਰਿਆ ਇਹ ਮੁੰਡੇ ਦੇ ਜਿਹੜਾ ਆਪਣਾ ਅਲੀ ਖੜਾ, ਉਹਦੀ ਮਾਂ ਨੂੰ ਉਹ ਜ਼ਿਆਦਾ ਬੋਲਿਆ, ਐਡੀ ਜਿਹੜੀ ਆ ਅਸੀਂ ਬੈਠੇ ਆ। ਪਰ ਹੁਣ ਗੱਲ ਇੱਕ ਹੋ ਗਈ, ਇਨਸਾਫ ਲੈਣ ਲਈ ਜਿੰਨਾ ਚਿਰ ਲੋਕ ਰੋਡਾਂ ਤੇ ਨਹੀਂ ਰਹਿਣਗੇ, ਚਾਹੇ ਕਿਸਾਨ ਯੂਨੀਅਨ ਹੈ ਚਾਹੇ ਆਪਾਂ, ਉਹਨਾਂ ਚਿਰ ਜਿਹੜੀ ਸੰਵਿਧਾਨ ਦੀ ਰੱਖਿਆ ਨਹੀਂ ਹੋ ਸਕਦੀ, ਜਦੋਂ ਇਹੋ ਜਿਹੇ ਮਾੜੇ ਰਾਜਨੀਤਿਕ ਲੋਕ ਨੇ ਜਿਹੜੇ ਕਾਬਜ਼ ਹੋ ਜਾਣਗੇ।
ਹੂੰ
ਇਹ ਗੱਲ ਕੁਛ ਨਹੀਂ ਤੀ, ਇਕੱਲੇ ਦੋਏ ਗੱਡੀਆਂ ਉਹ ਬੰਦ ਕਰਦੇ ਤੇ ਦੋਏ ਡਰਾਈਵਰਾਂ ਦੀ ਜਿਹੜੀ ਜ਼ਮਾਨਤ ਹੈ ਉਹ ਇੱਕ ਹੌਲਦਾਰ ਲੈ ਸਕਦਾ ਉਰੇ, ਉਹ ਹੌਲਦਾਰ ਲੈ ਲੈਂਦਾ।
ਹੂੰ
ਅੱਜ ਆਪਦੀ ਇਹ ਬੰਦਾ ਜ਼ਮਾਨਤ ਕਰਾ ਕੇ ਮੁੰਡਾ ਆਪਦੀਆਂ ਸਵਾਰੀਆਂ ਲਾਉਂਦਾ, ਆਪਦੀ ਕਿਸ਼ਤਾਂ ਦਾ ਇੰਤਜ਼ਾਮ ਕਰਦਾ।
ਪਰ ਮੈਂ ਦੇਖਿਆ ਵੀ ਐਡੀ ਕੁ ਗੱਲ ਪਿੱਛੇ ਐਡਾ ਤਰੱਦਦ, ਐਡਾ ਉਹ। ਫਿਰ ਇਹਨਾਂ ਨੇ ਰਾਤ ਦੇਖੋ ਵਿਚਾਰਿਆਂ ਨੇ, ਫੇਰ ਇਹਨੇ ਮੁੰਡੇ ਨੇ ਨੀਵਾਂ ਹੋ ਕੇ ਫੋਨ ਕਰਿਆ ਵੀ ਤੁਸੀਂ ਨਿਬੇੜ ਦਿਓ ਇਹਨੂੰ ਗੱਲ ਨੂੰ, ਐਂ ਕਰਦੇ ਕਰਦੇ। ਕਹਿੰਦਾ ਮੇਰੇ ਘਰੇ ਆਓ, ਸੌਰੀ ਫੀਲ ਕਰੋ, ਫੇਰ ਮੈਂ ਦੱਸੂਗਾ ਵੀ ਮੇਰਾ ਕਿੰਨਾ ਮਤਲਬ ਖਰਚਾ ਜਿਹੜਾ ਆਇਆ। ਸੋ ਮੈਂ ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ ਨੂੰ, ਜਿਨ੍ਹਾਂ ਨੇ ਐਡੇ ਐਡੇ ਜਿਹੜੇ ਮਸਲੇ ਨੇ ਜਿਹੜੇ ਉਹ ਹੱਲ ਕਰਾਏ ਨੇ, ਡਿਪਟੀ ਸਾਹਿਬ ਸਾਡੇ ਮੈਡਮ ਜੀ ਨੂੰ, ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਇਹਦਾ ਤਰਕ ਕੱਢ ਲਿਓ ਵੀ ਲੋਕ ਇਹ ਦਰੀਆਂ ਕਿਉਂ ਵਸਾਉਂਦੇ ਨੇ। ਹੁਣ ਤਾਂ ਜਿਹੜੇ ਸਾਡੇ ਜੁਝਾਰੂ ਯੋਧੇ ਹੋਏ ਨੇ, ਉਹ ਕਹਿੰਦੇ ਜੇ ਲੋਕਾਂ ਨੂੰ ਸੌਖੇ ਰੱਖਣਾ, ਸੰਵਿਧਾਨ ਦੀ ਰਾਖੀ ਕਰਨੀ ਹੈ, ਰੋਡਾਂ ਤੇ ਲੋਕਾਂ ਨੂੰ ਰਹਿਣਾ ਹੀ ਪਊਗਾ। ਹੁਣ ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਦੂਆ ਕਹਿੰਦਾ ਮੇਰੀ ਤਾਂ ਇਹਦੇ ਵਿੱਚ ਕੋਈ ਦਿੱਕਤ ਹੀ ਨਹੀਂ। ਜਦੋਂ ਕਿ ਸਾਨੂੰ ਮਾੜੀ ਮਾੜੀ ਗੱਲ ਪਿੱਛੇ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ।
ਭਾਦਸੋਂ ਤਾਂ ਮਸ਼ਹੂਰ ਹੋ ਗਿਆ ਜੀ।
ਦੇਖੋ ਮੈਂ ਤੁਹਾਨੂੰ ਦੱਸਦਾ, ਮੁੰਡੇ ਦੀ ਡੈਥ ਹੋ ਗਈ, ਉਹਨੂੰ ਇਨਸਾਫ ਦਿਵਾਉਣ ਵਾਸਤੇ ਉਰੇ ਧਰਨਾ। ਇੱਕ ਦਾਦਾ ਪੋਤੀ ਦੀ ਡੈਥ ਹੋ ਗਈ, ਉਹਨੂੰ ਇਨਸਾਫ ਦਿਵਾਉਣ ਵਾਸਤੇ ਧਰਨਾ। ਇੱਕ ਬੱਚੀ ਵਿਚਾਰੀ ਉਰੇ ਭਰੂਣ ਲੈ ਕੇ ਇਸੇ ਜਗ੍ਹਾ ਬੈਠੀ, ਇੰਨਾ ਕੁ ਭਰੂਣ ਤੀ ਮਤਲਬ ਦੀਂਦਾ ਵੀ ਨਹੀਂ ਤੀ, ਉਹਨੂੰ ਇਨਸਾਫ ਲੈਣ ਵਾਸਤੇ ਉਰੇ ਧਰਨਾ। ਉਹ ਯਾਰ ਕਰੋੜਾਂ ਅਰਬਾਂ ਖਰਬਾਂ ਰੁਪਈਆ, ਪੰਜਾਬ ਪੁਲਿਸ ਐਡੀ ਬੱਬਰ ਸ਼ੇਰ, ਮਤਲਬ ਐਡੀ ਵਧੀਆ ਫੋਰਸ ਹੈ ਵੀ ਕੀ ਹਰ ਇੱਕ
ਫਿਰ ਪੰਜਾਬ ਪੁਲਿਸ ਆਪਣੇ ਅਧਿਕਾਰਾਂ ਦੀ ਵਰਤੋਂ ਕਿਉਂ ਨਹੀਂ ਕਰਦੀ ਜੀ?
ਵਰਤੋਂ। ਪ੍ਰਗਟ ਸਿੰਘ ਨਾ ਬਹੁਤ ਵਧੀਆ ਮਤਲਬ ਸਾਡਾ ਖਿਡਾਰੀ ਹੋਇਆ ਉਹਦਾ, ਉਹਨੇ ਵਿਧਾਨ ਸਭਾ ਦੇ ਵਿੱਚ ਸੀਐਮ ਸਾਹਿਬ ਨੂੰ ਬੇਨਤੀ ਕਰੀ ਵੀ ਤੁਸੀਂ ਪੰਜਾਬ ਨੂੰ ਪੁਲਿਸ ਸਟੇਟ ਨਾ ਬਣਾਓ। ਸਾਡੇ ਸੁਖਪਾਲ ਖਹਿਰਾ ਜੀ ਨੇ, ਰਾਜਾ ਵੜਿੰਗ ਜੀ ਨੇ, ਉਹਨਾਂ ਨੇ ਬਹੁਤ ਪਿੱਟਿਆ ਵੀ ਤੁਸੀਂ ਇਹਨੂੰ ਪੁਲਿਸ ਸਟੇਟ ਨਾ ਬਣਾਓ।
ਪੁਲਿਸ ਸਟੇਟ ਬਣ ਗਈ ਜੀ।
ਹਾਂ ਹਾਂ, ਮੈਂ ਤੁਹਾਨੂੰ ਦੱਸ ਤੁਹਾਨੂੰ ਮੈਂ ਦੱਸ ਰਿਹਾ ਵੀ ਜਿਹੜੇ ਅਧਿਕਾਰੀ ਨੇ, ਹੋ ਸਕਦਾ ਮੈਂ ਅੱਜ ਫੇਰ ਮੈਨੂੰ ਅਰੈਸਟ ਕਰਨ, ਕਿਉਂਕਿ ਇਹਨਾਂ ਨੂੰ ਬਹੁਤ ਤਕਲੀਫ ਹੈ ਮੇਰੀ।
ਅੱਛਾ, ਵੀ ਫੇਰ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ?
ਹਾਂ ਹਾਂ, ਕੋਈ ਪਰਵਾਹ ਨਹੀਂ, ਹੁਣ ਜਿਹੜਾ ਉਹ ਵਹਿਮ ਤੀ ਨਿਕਲ ਗਿਆ ਜੇਲ੍ਹ ਜੂਲ ਵਾਲਾ।
ਡਰ ਰਿਹਾ ਨਹੀਂ?
ਮੈਂ ਕਹਿੰਦਾ ਮੌਤ ਤੋਂ ਉੱਪਰ ਕੁਛ ਨਹੀਂ, ਪਰ ਜੇ ਕਿਸੇ ਨਾਲ ਧੱਕਾ ਹੋਊਗਾ ਤਾਂ ਜਿੱਥੇ ਸੰਗਤਾਂ ਬੈਠੀਆਂ ਨੇ, ਗੋਪਾਲ ਸਿੰਘ ਮੂਹਰੇ ਬੈਠਾ। ਜਦੋਂ ਨਰੇਗਾ ਵਾਲਾ ਮਸਲਾ ਸੀ, ਮੈਂ ਉਦੋਂ ਵੀ ਕਿਹਾ ਸੀ ਵੀ ਐਸਐਚਓ ਸਾਹਿਬ ਗੋਲੀ ਤੁਸੀਂ ਸਾਡੇ ਮਾਰੋ, ਮਨਰੇਗਾ ਗਰੀਬਾਂ ਨੂੰ ਤੁਸੀਂ ਤੰਗ ਨਾ ਕਰੋ। ਜਿਹੜੀ ਗਿਣਤੀ ਸ਼ੁਰੂ ਹੁੰਦੀ ਹੈ ਉਹ ਟਿਵਾਣਾ ਸਾਹਿਬ ਇੱਕ ਤੋਂ ਹੀ ਸ਼ੁਰੂ ਹੁੰਦੀ ਹੈ। ਉਹ ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਪੁਲਿਸ ਸਟੇਟ ਨਾ ਬਣਾਓ, ਵੀ ਤੁਸੀਂ ਜਿਹੜਾ ਇਨਸਾਫ ਹੈ ਸਾਡੇ ਮੁੱਖ ਮੰਤਰੀ ਨੇ, ਮੰਤਰੀ ਨੇ, ਐਮਐਲਏ ਨੇ, ਇਹ ਵੀ ਕਾਕਾ ਜਿਹੜਾ ਮੁੰਡਾ ਇਹ ਚੇਅਰਮੈਨ ਹੈ, ਇਹ ਯਾਰ ਇਹੋ ਜਿਹਾ ਬੀਜ ਬੀਜਣ ਨੂੰ ਤਾਂ ਸਾਲ ਇੱਕ ਰਹਿ ਗਿਆ। ਮੈਂ ਇੱਕ ਆ ਟੀਵੀ ਤੇ ਖਬਰ ਚੱਲ ਰਹੀ ਹੈ, ਮੈਂ ਪੁਲਿਸ ਨੂੰ ਬੇਨਤੀ ਕਰਨੀ ਚਾਹੁੰਦਾ, ਚਾਰ ਥਾਣੇਦਾਰਾਂ ਤੇ ਤਾਂ ਪਹਿਲਾਂ ਕਾਰਵਾਈ ਹੋ ਗਈ ਪਟਿਆਲੇ, ਜਿਨ੍ਹਾਂ ਨੇ ਉਹ ਇੱਕ ਕਰਨਲ ਨੂੰ ਕੁੱਟਿਆ। ਚਲੋ ਉਹਦੇ ਗਿੱਲੀ ਨਾਲ ਸੁੱਕੀ ਵੀ ਜਲ ਗਈ, ਉਹ ਇੱਕ ਦੋ ਦੋਸ਼ੀ ਦੀ, ਪਰ ਇੱਕ ਦੋ ਨਾਲ ਵੀ ਉਹਦੇ ਜਲ ਗਏ। ਇੱਕ ਆਈਪੀਐਸ ਅਧਿਕਾਰੀ ਹੈ, ਉਹ ਮੇਰੇ ਹੁਣ ਉਹਦਾ ਨਾਂ ਯਾਦ ਨਹੀਂ ਆਉਂਦਾ, ਉਹਨੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਉਹਦਾ ਜਿਹੜਾ ਨਾਂ ਸੀ, ਪੰਜ ਪਤਾ ਨਹੀਂ ਛੇ ਕਤਲ ਹੋਏ, ਉਹ ਕਤਲਾਂ 'ਚ ਉਹਦਾ ਨਾਂ ਬੋਲਦਾ ਸੀ।
ਉਹ ਕਹਿੰਦਾ ਅੰਧੇਰ ਹੈ ਨਾ ਦੇਰ ਹੈ, ਅੰਧੇਰ ਨਹੀਂ।
ਜੇ ਜੇ ਇਹ ਗੱਲ ਨੂੰ ਹੂੰ
ਉਹ ਹੁਣ ਉੱਧਰ ਮੇਰਾ ਖਿਆਲ ਰਿਟਾਇਰਮੈਂਟ ਹੋ ਗਿਆ ਤੀ ਜਾਂ ਹੋਣ ਕੰਡਾਰੇ ਤੀ। ਉਹ ਜਿਹੜੇ ਉਹਨਾਂ ਨੇ ਪੰਜ ਛੇ ਮੁੰਡੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਮਾਰੇ, ਉਹਨਾਂ ਦੀਆਂ ਮਾਵਾਂ ਬਜ਼ੁਰਗ ਹੋਈਆਂ ਪਈਆਂ ਨੇ, ਪਰ ਉਹਨਾਂ ਨੂੰ ਇਨਸਾਫ ਮਿਲਿਆ? ਉਹ ਸਲਾਖਾਂ ਦੇ ਅੰਦਰ ਨੇ।
ਜੇ ਗੱਲ ਇੱਥੇ ਮੋੜ ਕੇ ਲਿਆਈਏ ਜੀ, ਇਸੇ ਮਸਲੇ 'ਚ ਦੀਪਾ ਰਾਮਗੜ੍ਹ ਸਵੇਰੇ ਲਾਈਵ ਹੋਇਆ ਏ, ਕਹਿੰਦਾ ਜੀ ਕੋਈ ਐਡੀ ਗੱਲ ਨਹੀਂ ਸੀ, ਮੈਂ ਗੱਡੀ ਲੱਗ ਗਈ ਉੱਥੇ ਉਤਰਿਆ, ਕਹਿੰਦਾ ਬੱਚੇ ਸੀ ਨਾਲ, ਮਿਸਬਿਹੇਵ ਕੀਤਾ, ਗਾਲਾਂ ਕੱਢੀਆਂ, ਤਾਂ ਮੈਂ ਥਾਣੇ ਗਿਆ ਏ। ਕਹਿੰਦਾ ਉੱਥੇ ਜੇ ਸੌਰੀ ਫੀਲ ਕਰ ਲੈਂਦੇ ਐਡੀ ਗੱਲ ਹੀ ਨਹੀਂ ਸੀ ਹੋਣੀ।
ਇਹ ਪਰਿਵਾਰ ਫੋਨ ਤੇ ਉਹਦੀਆਂ ਮਿੰਨਤਾਂ ਕਰ ਰਿਹਾ, ਉਹ ਤੋਂ ਮਾਫੀਆਂ ਮੰਗ। ਅਸੀਂ ਵੀ ਇਹ ਗੱਲ ਕਹਿੰਦੇ ਆ, ਪਹਿਲਾਂ ਤਾਂ ਸੌਰੀ ਫੀਲ ਦਾ ਇਹਦੇ ਵਿੱਚ ਮੈਟਰ ਹੀ ਨਹੀਂ ਹੈਗਾ, ਕਿਉਂ ਦੋਏ ਦੋਸ਼ੀ ਹੁੰਦੇ ਨੇ ਜਾਂ ਰੋਡ ਤੇ ਐਕਸੀਡੈਂਟ ਹੋ ਜਾਂਦਾ।
ਉਹ ਕਹਿੰਦਾ ਮੇਰੀ ਗੱਡੀ ਤਾਂ ਲੰਘ ਗਈ ਜੀ ਅੱਗੇ, ਕਹਿੰਦਾ ਟਾਕੀ 'ਚ ਉਹਦੀ ਗੱਡੀ ਆ ਕੇ ਲੱਗੀ ਆ,
ਮੈਂ ਤਾਂ ਮੈਂ ਮੈਂ ਤੁਹਾਨੂੰ ਉਹੀ ਦੱਸਦਾ ਜੀ, ਉਹ ਇਹ ਪਰਿਵਾਰ ਉਸੇ ਕਰਕੇ ਕਹਿੰਦਾ ਤੇ ਵੀ ਕੋਈ ਨਾ, ਜੇ ਸਾਡੀ ਗਲਤੀ ਵੀ ਹੈ ਵੀ ਕੋਈ ਗੱਲ ਨਹੀਂ, ਅਸੀਂ ਮਾਫੀ ਮੰਗ ਲੈਂਦੇ ਹਾਂ। ਜਦੋਂ ਰੋਡ ਤੇ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਦੋਏ ਧਿਰਾਂ ਉਹਦੀਆਂ ਦੋਸ਼ੀ ਹੁੰਦੀਆਂ ਨੇ, ਇਹ ਨਹੀਂ ਹੈਗਾ ਵੀ ਇੱਕ ਬੰਦਾ ਮਤਲਬ ਉਹਦਾ ਦੋਸ਼ੀ ਹੈ। ਇਹਨਾਂ ਨੇ ਗੱਲ ਉਲਟਾ, ਉਹ ਬੰਦਾ ਕਹਿੰਦਾ ਵੀ ਮੇਰੇ ਉਰੇ ਆ ਕੇ ਮੇਰੇ ਘਰੇ ਗੱਲ ਕਰੋ। ਯਾਰ ਥਾਣਾ ਸਾਡੇ ਵਾਸਤੇ ਇਨਸਾਫ ਦਾ ਕੇਂਦਰ ਹੈ ਕਿ ਲੋਕਾਂ ਦੇ ਘਰ ਸਾਡੇ ਵਾਸਤੇ?
ਗੱਡੀ ਥਾਣੇ ਖੜੀ ਆ ਜੀ, ਉਹ ਘਰੇ ਬੁਲਾਈ ਜਾਂਦੇ ਨੇ।
ਉਹ ਉਹਦੀ ਗੱਡੀ ਵੀ ਬਾਹਰ ਹੈ, ਉਹ ਆਪ ਵੀ ਬਾਹਰ ਹੈ। ਜਦੋਂ ਕਿ ਜ਼ਿਆਦਾ ਐਕਸੀਡੈਂਟ ਹੁੰਦਾ, ਦੋਏ ਧਿਰਾਂ ਦੋਏ ਗੱਡੀਆਂ ਬਾਉਂਡ ਹੋਣਗੀਆਂ, ਦੋਏ ਡਰਾਈਵਰ ਅੰਦਰ ਹੋਣਗੇ। ਉਸ ਬੰਦੇ ਦੇ ਗੱਲ ਝਾਕਿਆ ਨਹੀਂ ਜਾ ਰਿਹਾ, ਉਹਨੂੰ ਬੁਲਾਇਆ ਨਹੀਂ ਜਾ ਰਿਹਾ। ਇਹਦਾ ਬੱਚਾ ਦੋ ਚਾਰ ਸਾਲ ਦਾ ਹੋਊ, ਪੰਜ ਸਾਲ ਦਾ ਹੋਊ, ਹੱਦ ਛੇ ਸਾਲ ਦਾ ਹੋਊਗਾ। ਉਹ ਵਿਚਾਰਾ ਬਿਲਕਦਾ ਤੀ ਰਾਤ ਥਾਣੇ 'ਚ, ਇਹਦੀ ਮਾਂ ਬਿਲਕਦੀ ਤੀ।
ਉਹ ਕਹਿੰਦਾ ਮੇਰੇ ਵੀ ਬੱਚੇ ਸੀਗੇ ਜੀ, ਜੇ ਮੇਰਾ ਨੁਕਸਾਨ ਹੋ ਜਾਂਦਾ ਗੱਡੀ 'ਚ।
ਸੁਣੋ, ਉਹ ਮੇਰੀ ਬੇਨਤੀ, ਉਹ ਯਾਰ ਰੋਡ ਤੇ ਕਿਸੇ ਦਾ ਵੀ ਹੋ ਸਕਦਾ ਐਕਸੀਡੈਂਟ ਦਾ, ਤਾਂ ਆਪਾਂ ਕਹਿ ਨਹੀਂ ਸਕਦੇ। ਆਪਾਂ ਜੇ ਟਰੈਵਲ ਕਰਦੇ ਆਂ, ਬੱਚੇ ਹੀ ਹੁੰਦੇ ਨੇ ਵਿੱਚ, ਬੰਦੇ ਹੀ ਹੁੰਦੇ ਨੇ, ਕੋਈ ਗਲਤ ਤਾਂ ਨਹੀਂ ਬੰਦਾ ਹੁੰਦਾ। ਉਹ ਮਤਲਬ ਉਹਦੀ ਮਾਤਾ ਅੰਦਰ, ਉਹਦਾ ਬਜ਼ੁਰਗ, ਪਤਾ ਉਹ ਕੀ ਕਹਿ ਰਹੇ ਨੇ? ਕਹਿੰਦੇ ਅਸੀਂ ਦਿਹਾੜੀਆਂ ਕਰ ਕਰਕੇ ਆਪਦੇ ਜਵਾਕ ਪਾਲੇ ਨੇ, ਵੀ ਅੱਜ ਵੀ ਅਸੀਂ ਮਜ਼ਦੂਰੀ ਕਰਦੇ ਆਂ, ਵੀ ਸਾਡਾ ਤਾਂ ਇਹਨਾਂ ਦੇ ਨਾਲ ਕੋਈ ਮੇਲ ਹੀ ਨਹੀਂ ਹੈਗਾ ਯਾਰ। ਉਹ ਦਸ ਵਜੇ ਇਨਸਾਫ ਵਾਸਤੇ ਥਾਣੇ ਖੜੀਆਂ ਨੇ।
ਮਿਲਿਆ ਨਹੀਂ ਇਨਸਾਫ।
ਜੇ ਇਨਸਾਫ ਮਿਲਿਆ ਹੁੰਦਾ ਧਰਨਾ ਹੁੰਦਾ ਜੀ। ਫਿਰ ਦੀਪਾ ਰਾਮਗੜ੍ਹ ਜੀ ਕਹਿ ਰਹੇ ਨੇ ਵੀ ਕਾਰਵਾਈ ਕਰਾਉਂਗਾ ਮੈਂ। ਉਹ ਕਾਰਵਾਈ ਤਾਂ ਅਸੀਂ ਪਿੱਟ ਰਹੇ ਹਾਂ ਵੀ ਕਾਰਵਾਈ ਹੋਵੇ।
ਹੂੰ
ਜਦੋਂ ਚੇਅਰਮੈਨ ਸਾਹਿਬ ਕਹਿ ਰਹੇ ਆ ਵੀ ਕਾਰਵਾਈ ਹੋਵੇ, ਅਸੀਂ ਆਪ ਕਾਰਵਾਈ ਕਹਿੰਦੇ ਆ, ਫਿਰ ਕਿੱਥੇ ਬ੍ਰੇਕ ਲੱਗੀ ਵੀ ਆ? ਕੌਣ ਰੋਕਦਾ ਇਹਨਾਂ ਨੂੰ ਕਾਰਵਾਈ ਕਰਨ ਤੋਂ ਜੀ?
ਪਤਾ ਕਰਦੇ ਆ ਜੀ ਥਾਣੇ ਜਾ ਕੇ ਆਏ ਨੇ ਕੀ ਗੱਲ ਆ। ਹਾਂਜੀ ਪ੍ਰਧਾਨ ਸਾਹਿਬ, ਥਾਣੇ ਜਾ ਕੇ ਆਏ ਜੀ?
ਹਾਂਜੀ ਬਾਈ ਜੀ, ਥਾਣੇ ਪ੍ਰਸ਼ਾਸਨ ਵੱਲੋਂ ਸਾਨੂੰ ਕਾਲ ਦਿੱਤੀ ਗਈ ਸੀਗੀ ਤੇ ਜਦੋਂ ਉਹਨਾਂ ਨੇ ਗੱਲ ਕਰੀ ਜੀ, ਮਤਲਬ ਜੋ ਇੰਚਾਰਜ ਨੇ ਇਸ ਟਾਈਮ ਬੈਠੇ ਸਤਪਾਲ ਸਿੰਘ ਜੀ, ਉਹਨਾਂ ਨੇ ਉੱਪਰੋਂ ਆਗਿਆ ਲੈਣੀ ਹੁੰਦੀ ਹੈ ਜੀ ਇੰਚਾਰਜਾਂ ਤੋਂ।
ਹੂੰ
ਉਹ ਕਹਿੰਦੇ ਵੀ ਹਲੇ ਕੁਝ ਨਹੀਂ ਕਰਨਾ ਹੈਗਾ, ਖੈਰ ਸੁਬਹ। ਅਸੀਂ ਇੱਕੋ ਗੱਲ ਕਹੀ ਹੈ ਵੀ ਜੇ ਸਾਡੇ ਬੰਦੇ ਦੀ ਗਲਤੀ ਹੈ ਤਾਂ ਉਹਤੇ ਕਾਰਵਾਈ ਹੋਵੇ, ਜੇ ਉਹਨਾਂ ਦੀ ਗਲਤੀ ਹੈ ਤਾਂ ਉਹਤੇ ਕਾਰਵਾਈ ਹੋਵੇ। ਜੇ ਪ੍ਰਸ਼ਾਸਨ ਕੋਲ ਇਹ ਵੀ ਅਧਿਕਾਰ ਨਹੀਂ ਰਿਹਾ, ਇਹ ਵੀ ਮਤਲਬ ਸਰਕਾਰਾਂ ਕੋਲ ਅਧਿਕਾਰ ਦੇਤਾ ਵੀ ਪ੍ਰਸ਼ਾਸਨ ਤਾਂ ਗੱਲ ਕਰੂਗਾ ਜੇ ਮਤਲਬ ਵੀ ਸਾਨੂੰ ਉੱਪਰੋਂ ਹੁਕਮ ਆਊਗਾ।
ਵੀ ਇਹ ਬਿਲਕੁਲ ਨਜਾਇਜ਼ ਹੋ ਰਿਹਾ ਹੈ, ਸਾਨੂੰ ਇਹ ਬਿਲਕੁਲ ਹੀ ਬਰਦਾਸ਼ਤ ਨਹੀਂ ਔਰ ਪੁਲਿਸ ਨੂੰ ਇਸ ਗੱਲ ਵਾਸਤੇ ਜਵਾਬ ਦੇਣਾ ਪਊਗਾ। ਨਾਲੇ ਉਹਨਾਂ ਦੇ
ਪਰ ਲੋਕਾਂ ਦਾ ਕੀ ਕਸੂਰ ਹੈ ਜੀ? ਲੋਕ ਪਰੇਸ਼ਾਨ ਹੋ ਰਹੇ ਨੇ, ਮਸਲੇ ਦਾ ਹੱਲ ਕਰਨ, ਲੋਕ ਲੰਘਣ ਖੜੇ ਇੱਥੇ ਬਹੁਤ ਵੀਰ ਖੜੇ ਹੋਣੇ, ਉਹ ਪਰੇਸ਼ਾਨ ਹੋ ਰਹੇ ਨੇ ਜੀ ਰਾਹਗੀਰ।
ਦੇਖੋ ਜੀ, ਉਹਨਾਂ ਲੋਕਾਂ ਦੇ ਵਿੱਚ ਉਹਨਾਂ ਦੀ ਪੁੱਤਰ ਨੇ ਜਿਹੜੀ ਇਹ ਗੱਡੀਆਂ ਚਲਾਉਂਦੇ ਨੇ, ਏਅਰਪੋਰਟ ਨੂੰ ਇਹ ਗੱਡੀ ਚੱਲਦੀ ਹੈ, ਇੱਕ ਬੱਚਾ ਆਪਣੀ
ਹੂੰ ਨਹੀਂ, ਹੁਣ ਪ੍ਰਸ਼ਾਸਨ ਆਪਣੀ ਕਾਰਵਾਈ ਕਰਕੇ ਇੱਥੇ ਲੋਕਾਂ ਨੂੰ ਰਾਹਤ ਦਵਾ ਸਕਦਾ ਜੀ।
ਰਾਤ ਫਿਰ ਉਹਨਾਂ ਦੇ ਹੱਥ ਹੈ। ਇਹ ਜਾਣ ਕੇ ਅਣਗਹਿਲੀਆਂ ਸਰਕਾਰ ਔਰ ਪ੍ਰਸ਼ਾਸਨ ਕਰ ਰਹੀ ਹੈ।
ਹੂੰ
ਹੁਣ ਇਹ ਗੱਡੀਆਂ ਕਿਰਾਏ ਤੇ ਪਾਈਆਂ ਵੀ ਨੇ, ਕਿਸ਼ਤਾਂ ਇਹਨਾਂ ਦੀਆਂ ਜਾ ਰਹੀਆਂ ਨੇ, ਕਿਸ਼ਤਾਂ ਦੇ ਆਧਾਰ ਤੇ ਗੱਡੀਆਂ ਲੈ ਕੇ ਮੁੰਡਿਆਂ ਨੇ ਪਾਈਆਂ ਵੀ ਨੇ ਤੇ ਉਹਨਾਂ ਮੁੰਡਿਆਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਸਰਕਾਰ ਨੂੰ ਵੀ ਹੁਣ ਜਿਹੜੀ ਇਹ ਡਰਾਈਵਰ ਕੌਮ ਹੈ, ਇਹ ਸੂਬੇ ਪੱਧਰ ਹੀ ਜਾਗ ਚੁੱਕੀ ਹੈ। ਹਰ ਬਲਾਕ ਦੇ ਹਰ ਜਗ੍ਹਾ ਤੇ ਸਾਨੂੰ ਜਾਮ ਕਰਨਾ ਨਾ ਪੈ ਜਾਵੇ। ਅਸੀਂ ਵਾਰ-ਵਾਰ ਇਹਨਾਂ ਨੂੰ ਕਹਿੰਦੇ, ਅਸੀਂ ਇੱਕੋ ਗੱਲ ਕਹਿੰਦੇ ਵੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਸਿਫਾਰਿਸ਼ ਤੇ ਫਲਾਣੇ ਤੇ ਪਰਚਾ ਕਰੋ, ਪਰ ਅਸੀਂ ਇਹ ਕਹਿੰਦੇ ਵੀ ਜੋ ਗਲਤ ਹੋ ਰਿਹਾ ਹੈ ਉਹਦੇ ਤੇ ਕਾਰਵਾਈ ਤੁਹਾਨੂੰ ਕਰਨੀ ਪਊ। ਨਹੀਂ ਕਰਨੀ ਪਊਗੀ ਤਾਂ ਇਹ ਰਾਸ਼ਟਰਪਤੀ ਰਾਜ ਲੱਗਣ ਨੂੰ ਕੋਈ ਦੇਰੀ ਨਹੀਂ ਜੀ, ਹੁਣ ਜੋ ਹਾਲਾਤ ਬਣੇ ਨੇ। ਤੇ ਭਗਵੰਤ ਮਾਨ ਸਰਕਾਰ ਨੂੰ ਬਾਰ-ਬਾਰ ਇਹੀ ਕਹਿੰਦੇ ਆ ਵੀ ਲੋਕਾਂ ਨੇ ਫਤਵਾ ਦਿੱਤਾ ਸੀਗਾ ਤੇ ਇਹ ਮੁੜ ਕੇ ਇਹਨਾਂ ਦਾ ਇੱਕ ਵੀ ਐਮਐਲਏ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਦੌਰ ਦੇ ਵਿੱਚ ਸਰਕਾਰ ਤਾਂ ਸਰਕਾਰ, ਐਮਐਲਏ ਵੀ ਨਹੀਂ ਬਣ ਸਕਦਾ ਜਿਹੜੇ ਇਹਨਾਂ ਦੇ ਹਾਲਾਤ ਨੇ। ਔਰ ਮੈਂ ਹੁਣ ਵੀ ਬੇਨਤੀ ਬਾਰ-ਬਾਰ ਕਰਦਾ ਵੀ ਸਾਡਾ ਬੈਠਣਾ ਇੱਥੇ ਸਾਡੀ ਮਜਬੂਰੀ ਹੈ, ਪਬਲਿਕ ਦੀ ਮਜਬੂਰੀ ਹੈ, ਕਿਉਂਕਿ ਪਬਲਿਕ ਦੇ ਹੀ ਬੱਚੇ ਨੇ, ਪਿੰਡਾਂ 'ਚੋਂ ਆ ਕੇ ਆਪਣਾ ਕਾਰੋਬਾਰ ਕਰਦੇ ਨੇ। ਪਹਿਲਾਂ ਤਾਂ ਸਰਕਾਰ ਨੇ ਸਾਡਾ ਰੁਜ਼ਗਾਰ ਖੋਹਿਆ। ਜੇ ਸਾਡੇ ਕੋਲ ਰੁਜ਼ਗਾਰ ਹੁੰਦਾ ਸਾਨੂੰ ਰੋਡਾਂ ਤੇ ਧੱਕੇ ਖਾਣ ਦੀ ਕੋਈ ਲੋੜ ਨਹੀਂ ਸੀ। ਫਿਰ ਅਸੀਂ ਨੇ ਆਪਣਾ ਰੁਜ਼ਗਾਰ ਖੁਦ ਪੈਦਾ ਕੀਤਾ, ਜਿਹਦੇ ਵਿੱਚ ਅਸੀਂ ਗੱਡੀਆਂ ਕਿਰਾਏ ਤੇ ਲੈ ਕੇ, ਨਵੀਆਂ ਗੱਡੀਆਂ ਲੈ ਕੇ ਟੈਕਸ ਸਰਕਾਰ ਨੂੰ ਦਿੰਦੇ ਆ। ਇਹਦੀ ਕਮਾਈ ਸਰਕਾਰ ਨੂੰ ਹੈ, ਪਰ ਸਰਕਾਰ ਨੇ ਇੱਕ ਵਾਰੀ ਵੀ ਕਦੇ ਸਾਡੇ ਬਾਰੇ ਸੋਚਿਆ ਨਹੀਂ ਹੈਗਾ। ਸਾਡੀ ਇਹੀ ਬੇਨਤੀ ਹੈ ਵੀ ਜਿੰਨਾ ਚਿਰ ਸਾਡੀ ਮਤਲਬ ਵੀ ਜੋ ਮੰਗ ਹੈ ਉਹਨੂੰ ਮੰਨਿਆ ਨਹੀਂ ਜਾਂਦਾ, ਓਨਾ ਚਿਰ ਇਹ ਧਰਨਾ ਜਿਹੜਾ ਜਾਰੀ ਰਹੂਗਾ ਜੀ।
ਜੀ ਉਹ ਕੀ ਕਹਿੰਦੇ ਜੀ, ਅਸੀਂ ਅਫਸਰਾਂ ਤੋਂ ਆਗਿਆ ਲੈਂਦੇ ਹਾਂ।
ਬਿਲਕੁਲ ਜੀ, ਆਗਿਆ ਲੈਣਗੇ, ਹੈ ਨਹੀਂ ਬਾਹਰ ਨੇ, ਆ ਜਾਂਦੇ ਨੇ।
ਹਾਲੇ ਅਫਸਰਾਂ ਤੋਂ ਆਗਿਆ ਲੈਣ ਦੀ ਗੱਲ ਹੈ ਜੀ ਕਹਿੰਦੇ ਕਰੀ ਜਾ ਰਹੀ ਹੈ। ਪ੍ਰਧਾਨ ਜੀ, ਆਪਣਾ ਨਾਮ ਕੀ ਹੈ ਜੀ?
ਸੋਹਣ ਸਿੰਘ ਨਾਭਾ ਜੀ, ਸੂਬਾ ਆਗੂ।
ਜੀ ਸੋਹਣ ਸਿੰਘ ਨਾਭਾ ਸੂਬਾ ਆਗੂ ਥਾਣੇ 'ਚ ਹੋ ਕੇ ਆਏ ਨੇ। ਉਹ ਕਹਿ ਰਹੇ ਨੇ ਕਿ ਅਸੀਂ ਉੱਚ ਅਧਿਕਾਰੀਆਂ ਤੋਂ ਆਗਿਆ ਲੈ ਕੇ ਅੱਗੇ ਕਾਰਵਾਈ ਕਰਦੇ ਹਾਂ, ਪਰ ਅਜਿਹੀ ਧੁੱਪ ਦੇ ਵਿੱਚ ਇਹ ਲੋਕ ਸੜਕਾਂ ਤੇ ਬੈਠੇ ਨੇ, ਰਾਹਗੀਰ ਖੱਜਲ ਖੁਆਰ ਹੋ ਰਹੇ ਨੇ। ਇੱਕ ਵਾਰ ਲਾਈਨਾਂ ਦਿਖਾਓ ਲੱਗੀਆਂ ਵੀਆਂ, ਟਰੱਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਭੁੱਖਣ ਭਾਣੇ ਸੜਕਾਂ ਤੇ ਡਰਾਈਵਰ ਖੜੇ ਨੇ। ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਉੱਚ ਅਧਿਕਾਰੀਆਂ ਤੋਂ ਆਗਿਆ ਲੈ ਕੇ ਬਣਦੀ ਕਾਰਵਾਈ ਆ ਜਿਹੜੀ ਕਰਾਂਗੇ। ਕਾਰਵਾਈ ਕਦੋਂ ਹੋਊਗੀ, ਕਦੋਂ ਇਹ ਲੋਕਾਂ ਨੂੰ ਰਾਹਤ ਮਿਲੂਗੀ, ਕਿੰਨਾ ਟਾਈਮ ਇੱਥੇ ਧਰਨੇ ਲੱਗਦੇ ਰਹਿਣਗੇ? ਮਿੰਨੀ ਜੰਤਰ ਮੰਤਰ ਦਾ ਨਾਮ ਆ ਜਿਹੜਾ ਇਸ ਚੌਂਕ ਨੂੰ ਦਿੱਤਾ ਜਾ ਰਿਹਾ ਹੈ। ਕਹਿੰਦੇ ਜੀ ਥੋੜੇ ਦਿਨਾਂ ਬਾਅਦ ਇੱਥੇ ਧਰਨਾ, ਧਰਨੇ ਤੇ ਧਰਨਾ, ਠਾਹ ਧਰਨਾ ਲੱਗਦਾ ਏ। ਫਿਲਹਾਲ ਕਦੋਂ ਧਰਨਿਆਂ ਤੋਂ ਰਾਹਤ ਮਿਲੂਗੀ ਤਾਂ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।